ਮਾਨਸਾ ਦੇ ਮਹਿਕਦੀਪ ਨੇ ਵਧਾਇਆ ਪੂਰੇ ਦੇਸ਼ 'ਚ ਮਾਨਸਾ ਦਾ ਨਾਂ, ਕੀਤਾ ਪੂਰੇ ਪਰਿਵਾਰ ਤੇ ਪਿੰਡ ਦਾ ਨਾਂ ਰੌਸ਼ਨ। ਪਿੰਡ ਨੰਗਲ ਕਲਾਂ ਦੇ ਰਹਿਣ ਵਾਲੇ ਮਹਿਕਦੀਪ ਨੇ ਫਲਾਇੰਗ ਆਫੀਸਰ ਬਣ ਕੇ ਜਿੱਥੇ ਪੂਰੇ ਪਿੰਡ ਦਾ ਮਾਨਸਾ ਦਾ ਨਾਂ ਰੌਸ਼ਨ ਕੀਤਾ ਹੈ, ਉੱਥੇ ਹੀ ਪੂਰੇ ਦੇਸ਼ ਦੇ ਵਿੱਚ ਮਾਨਸਾ ਦੇ ਨਾਂ ਦੀ ਧੱਕ ਵੀ ਪਾਈ ਹੈ। ਮਾਨਸਾ ਵਾਲੇ ਕਿਸੇ ਗੱਲੋਂ ਪਿੱਛੇ ਨਹੀਂ, ਹਰ ਖੇਤਰ ਦੇ ਵਿੱਚ ਮੱਲਾਂ ਮਾਰਦੇ ਮਾਨਸਾ ਵਾਸੀ। ਅੱਜ ਮਹਿਕਦੀਪ ਜੋ ਪਿੰਡ ਨੰਗਲ ਕਲਾਂ ਦਾ ਰਹਿਣ ਵਾਲਾ ਹੈ, ਉਸਨੇ ਫਲਾਇੰਗ ਆਫੀਸਰ ਬਣ ਕੇ 4 ਸਾਲਾਂ ਦੀ ਮਿਹਨਤ ਤੋਂ ਬਾਅਦ ਜਦੋਂ ਫਲਾਇੰਗ ਆਫੀਸਰ ਬਣ ਕੇ ਆਇਆ ਤਾਂ ਪਿੰਡ ਦੇ ਵਿੱਚ ਨਿੱਘਾ ਸਵਾਗਤ ਕੀਤਾ ਗਿਆ। ਘਰ ਦੇ ਵਿੱਚ ਜਸ਼ਨ ਦਾ ਮਾਹੌਲ ਹੈ। ਪਹਿਲਾਂ ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ, ਜਿੰਨੇ ਵੀ ਮਾਨਸਾ ਵਾਸੀ ਨੇ ਮਾਨਸਾ ਵਾਲਿਆਂ ਨੂੰ ਪਿਆਰ ਕਰਦੇ ਆ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਮਾਨਸਾ ਦਾ ਮਾਣ ਵਧਾਉਣ ਵਾਲੇ ਇਸ ਨੌਜਵਾਨ ਦੇ ਲਈ। ਵੀਡੀਓ ਦੇ ਵਿੱਚ ਦੇਖੋਗੇ ਤੁਸੀਂ ਪਰਿਵਾਰ ਨੇ ਜੋ ਗੱਲਾਂ ਕੀਤੀਆਂ, ਪਰਿਵਾਰ ਭਾਵੁਕ ਵੀ ਹੋਇਆ, ਮਾਂ ਦੀ ਅੱਖ ਵੀ ਨਮ ਹੋਈ ਖੁਸ਼ੀ ਦੇ ਨਾਲ ਤੇ ਮਾਂ ਪਿਓ ਨੇ ਜੋ ਸੁਪਨੇ ਦੇਖੇ ਸੀ ਮਹਿਕਦੀਪ ਨੇ ਅੱਜ ਪੂਰੇ ਕਰ ਦਿੱਤੇ ਆ। ਮਾਂ ਪਿਓ ਦਾ ਕਹਿਣਾ ਹੈ ਕਿ ਜਿਹੜੇ ਸੁਪਨੇ ਸਾਡੇ ਅਧੂਰੇ ਰਹਿ ਗਏ ਸੀ ਹੁਣ ਉਹ ਪੂਰੇ ਕਰੇਗਾ ਮਹਿਕਦੀਪ। ਮਹਿਕਦੀਪ ਫਲਾਇੰਗ ਆਫੀਸਰ ਬਣਿਆ ਐਨਡੀਏ ਦਾ ਪੇਪਰ ਕਲੀਅਰ ਕਰਨ ਤੋਂ ਬਾਅਦ, 4 ਸਾਲਾਂ ਦੀ ਟ੍ਰੇਨਿੰਗ ਤੋਂ ਬਾਅਦ ਜਦੋਂ ਫਲਾਇੰਗ ਆਫੀਸਰ ਬਣ ਕੇ ਪਿੰਡ ਪਰਤਿਆ ਤਾਂ ਪੂਰਾ ਜਸ਼ਨ ਦਾ ਮਾਹੌਲ ਚਾਰੇ ਪਾਸੇ ਹੋਇਆ ਪਿਆ। ਪਰਿਵਾਰ ਤੇ ਪਿੰਡ ਵਾਲਿਆਂ ਦਾ ਕੀ ਕੁਝ ਕਹਿਣਾ ਉਹ ਵੀ ਤੁਹਾਨੂੰ ਸੁਣਾਉਂਦੇ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਚਲਦੀ ਚਲਦੀ ਨੂੰ, ਤਾਂ ਜੋ ਮਾਨਸਾ ਦੇ ਮਾਣ ਵਧਾਉਣ ਵਾਲੇ ਇਸ ਨੌਜਵਾਨ ਦੀ ਵੀਡੀਓ ਹਰ ਇੱਕ ਮਾਨਸਾ ਵਾਸੀ ਤੇ ਹਰ ਇੱਕ ਪੰਜਾਬ ਤੇ ਹਰ ਇੱਕ ਦੇਸ਼ ਦੇ ਨੌਜਵਾਨ ਤੱਕ ਪਹੁੰਚ ਜਾਵੇ ਜੋ ਮਿਹਨਤ ਕਰਨ ਵਾਲੇ ਨੇ। ਆਓ ਸੁਣਦੇ ਹਾਂ ਪਰਿਵਾਰ ਵਾਲਿਆਂ ਦਾ ਤੇ ਮਹਿਕਦੀਪ ਦਾ ਕੀ ਹੈ ਕਹਿਣਾ।
ਮੈਂ ਫਲਾਈਂਗ ਆਫੀਸਰ ਮਹਿਕਦੀਪ ਸਿੰਘ।
ਮਹਿਕਦੀਪ, ਕਿੱਦਾਂ ਲੱਗ ਰਿਹਾ ਅੱਜ ਆਫੀਸਰ ਬਣ ਕੇ ਪਿੰਡ ਵਰਤੇ ਹੋ ਤੇ ਪੂਰਾ ਮਾਹੌਲ ਜਸ਼ਨ ਦਾ ਬਣਿਆ ਪਿਆ, ਮਾਣ ਵਧਾਇਆ ਮਾਨਸਾ ਦਾ?
ਨਹੀਂ ਦੇਖੋ, ਬਿਲਕੁਲ ਪ੍ਰਾਊਡ ਵਾਲੀ ਗੱਲ ਹੈ ਜੀ ਮੇਰੇ ਲਈ ਤੇ ਮੇਰੀ ਫੈਮਿਲੀ ਲਈ। ਪੂਰਾ ਸੰਧੂ ਪਰਿਵਾਰ ਬਹੁਤ ਜ਼ਿਆਦਾ ਖੁਸ਼ ਹੈ ਅੱਜ, ਕਿਉਂਕਿ 4 ਸਾਲ ਤੋਂ ਬਾਅਦ ਮਤਲਬ ਬੱਚੇ ਦੀ ਅਚੀਵਮੈਂਟ 'ਤੇ ਹਮੇਸ਼ਾ ਖੁਸ਼ ਹੋਈਦਾ। ਮੈਂ ਵੀ ਬਹੁਤ ਜ਼ਿਆਦਾ ਖੁਸ਼ ਹਾਂ, ਪਿਛਲੇ 4 ਸਾਲ ਤੋਂ ਮਿਹਨਤ ਲੱਗ ਰਹੀ ਸੀਗੀ ਤਾਂ ਬਹੁਤ ਅੱਛਾ ਫੀਲ ਹੋ ਰਿਹਾ।
ਉਹਨਾਂ ਨੌਜਵਾਨਾਂ ਨੂੰ ਕੀ ਕਹੋਗੇ ਜਿਹੜੇ ਇੱਕ ਹਾਰ ਤੋਂ ਘਰ ਬੈਠ ਜਾਂਦੇ ਨੇ?
ਨਹੀਂ ਦੇਖੋ, ਬਿਲਕੁਲ ਹਾਰ ਮੰਨਣ ਵਾਲੀ ਗੱਲ ਨਹੀਂ ਹੈਗੀ। ਹਮੇਸ਼ਾ ਬੰਦੇ ਨੂੰ ਟਰਾਈ ਕਰਦੇ ਰਹਿਣਾ ਚਾਹੀਦਾ ਹੈਗਾ, ਡਿੱਗ ਡਿੱਗ ਕੇ ਹੀ ਸਵਾਰ ਹੋਈਦੇ ਨੇਗੇ। ਤਾਂ ਮੈਂ ਸਭ ਨੂੰ ਇਹੀ ਕਹਿਣਾ ਚਾਹੂੰਗਾ ਕਿ even if it is once, twice, thrice, ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਕੰਟੀਨਿਊਸ ਐਫਰਟ ਚਾਹੀਦਾ ਹੈਗਾ। ਮੈਂ ਵੀ ਫਸਟ ਟਾਈਮ ਮਤਲਬ ਨਹੀਂ ਹੋ ਪਾਇਆ ਸੀਗਾ, ਮੇਰਾ ਸੈਕਿੰਡ ਟਾਈਮ ਦੇ ਵਿੱਚ ਹੋਇਆ, ਪਰ ਠੀਕ ਹੈ, ਹਾਰ ਨਹੀਂ ਮੰਨੀ ਤੇ ਗੱਲ ਬਣ ਜਾਂਦੀ ਹੈਗੀ, ਲੱਗੇ ਰਹੋ।
ਤੇ ਹੁਣ ਪਿੰਡ ਆਏ ਹੋ ਤਾਂ ਫਿਰ ਕਿਸ ਤਰੀਕੇ ਦਾ ਮਾਹੌਲ ਦੇਖਣ ਨੂੰ ਮਿਲਿਆ ਅੱਜ?
ਮੈਨੂੰ ਲੱਗਦਾ ਇਹ ਤਾਂ ਮਤਲਬ ਵਿਆਹ ਤੋਂ ਵੀ ਉੱਤੇ ਵਾਲਾ ਮਾਹੌਲ ਬਣਿਆ ਹੋਇਆ ਹੈਗਾ। ਚਾਰੇ ਪਾਸੇ ਢੋਲ ਜਸ਼ਨ ਵਸ਼ਨ ਚੱਲ ਰਹੇ ਨੇਗੇ, ਤਾਂ ਬਿਲਕੁਲ ਐਦਾਂ ਕਿ ਮਤਲਬ ਪੂਰਾ ਪਿੰਡ ਜਸ਼ਨ ਮਨਾ ਰਿਹਾ ਇਸ ਗੱਲ ਦਾ।
ਹਰਭੇਜ ਸਿੰਘ ਜੀ।
ਹਰਪ੍ਰੀਤ ਜੀ, ਮਹਿਕਦੀਪ ਆਫੀਸਰ ਬਣ ਕੇ ਪਿੰਡ ਵਰਤਿਆ, ਕਿਵੇਂ ਦੇਖਦੇ ਹੋ, ਕਿਵੇਂ ਦਾ ਮਾਹੌਲ ਹੈ, ਕਿੰਨੀ ਖੁਸ਼ੀ ਅੱਜ?
ਬਹੁਤ ਵਧੀਆ ਖੁਸ਼ੀ ਹੈ ਜੀ, ਬਹੁਤ ਵਧੀਆ ਮਾਹੌਲ ਆ। ਮੈਂ ਤੇ ਅੱਗੇ ਤੋਂ ਇਹ ਵੀ ਹੋਰ ਬੱਚਿਆਂ ਨੂੰ ਵੀ ਸਹੂਲਤ ਦਾਂਗਾ ਕਿ ਜਿਵੇਂ ਦਾ ਸਾਡਾ ਦੋਹਤਰਾ ਲਾਈਨ 'ਤੇ ਫੜ ਕੇ ਚੱਲਿਆ ਮਾਂ ਪਿਓ ਦਾ, ਇਹਨੇ ਇੱਜ਼ਤ ਵਧਾਈ ਹੈ। ਕੋਈ ਬਾਹਰ ਨਿਕਲ ਕੇ ਕੋਈ ਵੀ ਗਲਤ ਕੰਮ ਇਹਨੇ ਨਹੀਂ ਕੀਤਾ ਅਤੇ ਹਰ ਬੱਚੇ ਨੂੰ ਹੀ ਇਹ ਲਾਈਨ ਫੜਨੀ ਚਾਹੀਦੀ ਹੈ ਵੀ ਮਾਂ ਪਿਓ ਦੀ ਮੈਂ ਇੱਜ਼ਤ ਵਧਾਉਣੀ ਹੈ, ਕੋਈ ਨਸ਼ਾ ਪੱਤਾ ਨਹੀਂ ਕਰਨਾ, ਕੋਈ ਵਾਲ ਜਾਂ ਕਟਾਉਣਾ ਨਹੀਂ ਗਾ, ਮੈਂ ਮਤਲਬ ਪਿੰਡ ਦੀ ਸ਼ੋਭਾ ਵਧਾਉਣੀ ਹੈ, ਘਟਾਉਣੀ ਨਹੀਂ। ਕੋਈ ਜੋ ਵੀ ਬੱਚਾ ਹੈ, ਵਧੀਆ ਤਰੀਕੇ ਨਾਲ ਮਾਂ ਪਿਓ ਦੀ ਇੱਜ਼ਤ ਵਧਾਵੇ, ਨਸ਼ੇ ਪੱਤਿਆਂ ਤੋਂ ਬਾਹਰ ਰਵੇ, ਤੇ ਮੈਂ ਤਾਂ ਹੋਰ ਵੀ ਖੁਸ਼ੀ ਕਰੂੰਗਾ।
ਬਚਪਨ 'ਚ ਕਿੱਦਾਂ ਦਾ ਸੁਭਾਅ ਸੀ ਹੁਣ?
ਬਚਪਨ ਦਾ ਸੁਭਾਅ ਸੀ ਇਹਦਾ ਜੀ, ਛੋਟਾ ਹੁੰਦਾ ਸਾਡੇ ਕੋਲ ਜਾਂਦਾ ਹੁੰਦਾ ਸੀ। ਇਹਨੂੰ ਮਤਲਬ ਥੋੜ੍ਹਾ ਜਿਹਾ ਇਹ ਸੀ ਵੀ ਬਹੁਤਾ ਭੋਲਾ ਜਿਹਾ ਅਤੇ ਬਹੁਤਾ ਹੀ ਸ਼ਰੀਫ ਜਿਹਾ ਸੀਗਾ, ਅਤੇ ਇਹਨੂੰ ਛੇੜਨਾ ਅਤੇ ਇਹਨੂੰ ਆਖਣਾ ਕੀ ਲੈਣਾ, ਇਹਨੇ ਆਖਣਾ ਮੈਂ ਤਾਂ ਪਿਸਤੌਲ ਲੈਣਾ, ਜਾਂ ਇਹਨੇ ਪਿਸਤੌਲ ਖਰੀਦਣਾ, ਜਾਂ ਇਹਨੇ ਜਹਾਜ਼ ਖਰੀਦਣਾ, ਹੋਰ ਇਹਨੇ ਉਹੋ ਜਿਹੀ ਚੀਜ਼ ਕੋਈ ਨਹੀਂ ਲੈਣੀ। ਮਤਲਬ ਕੋਈ ਅੱਜ ਕੱਲ੍ਹ ਬੱਚੇ ਕੁਰਕੁਰੇ ਦੂਜੇ ਤੀਜੇ ਇਹੋ ਜਿਹੇ ਖਾਂਦੇ ਆ, ਉਹੋ ਜਿਹੀ ਚੀਜ਼ ਨਹੀਂ ਖਾਣੀ, ਵਧੀਆ ਚੀਜ਼ ਖਾਣੀ ਇਹਨੇ ਜਿਹੜੀ ਵੀ ਖਾਣੀ ਆ। ਅਤੇ ਫਿਰ ਵੀ ਜਦੋਂ ਸਾਡੇ ਕੋਲ ਜਾਣਾ ਇਹਨੇ, ਫਿਰ ਇਹਨੂੰ ਪੁੱਛਣਾ, ਫਿਰ ਪੜ੍ਹਾਈ 'ਚ ਛੋਟੇ ਤੋਂ ਲੱਗ ਗਿਆ, ਵੱਡਾ ਹੋ ਕੇ ਫਿਰ ਜਦੋਂ ਇਹਨੇ ਜਾਣਾ, ਇਹਨੂੰ ਇਹੀ ਕਹਿਣਾ, ਬੱਚਾ ਤੂੰ ਪੜ੍ਹਾਈ ਵਧੀਆ ਕਰਨੀ ਹੈ। ਇਹਨੇ ਇਹੀ ਬੋਲਣਾ ਕਿ ਨਾਨਾ ਜੀ ਚਿੰਤਾ ਨਾ ਕਰੋ ਤੁਸੀਂ। ਹੁਣ ਤੱਕ ਹੀ ਮਤਲਬ ਇਹੀ ਕਹਿੰਦਾ ਰਿਹਾ ਕਿ ਕੋਈ ਚਿੰਤਾ ਨਾ ਕਰੋ ਨਾਨਾ ਜੀ, ਮੈਂ ਉਤਲੀ ਟੀਸੀ 'ਤੇ ਪਹੁੰਚ ਕੇ ਵਿਖਾਊਂਗਾ ਤੁਹਾਨੂੰ।
ਪਰਮਜੀਤ ਕੌਰ।
ਹਰਜੀਤ ਜੀ, ਮਹਿਕਦੀਪ ਆਫੀਸਰ ਬਣ ਕੇ ਆਇਆ ਅੱਜ, ਤੇ ਕਿਵੇਂ ਲੱਗ ਰਿਹਾ, ਕਿੰਨੀ ਕੁ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਜੀ। ਪਹਿਲਾਂ ਤਾਂ ਗੁਰੂ ਦੀ ਕਿਰਪਾ ਹੈ ਅਤੇ ਦੂਜੇ ਬੱਚੇ ਦੀ ਮਿਹਨਤ ਆ। ਇਹਨੇ ਬਹੁਤ ਆਪਣੇ ਆਪ ਮਿਹਨਤ ਕੀਤੀ ਹੈ। ਮਿਹਨਤ ਅਸੀਂ ਚਲੋ ਸਾਥ ਤਾਂ ਬਹੁਤ ਦਿੰਦੇ ਹਾਂ, ਪਰ ਮਿਹਨਤ ਇਹਨੇ ਬਹੁਤ ਜ਼ਿਆਦਾ ਕੀਤੀ। ਆਪਣੀ ਲਾਈਨ ਜਿਹੜੀ ਚੁਣੀ, ਉਸ 'ਤੇ ਪੂਰਾ ਡਟ ਕੇ ਰਿਹਾ ਆ। ਕਿਸੇ ਤਰ੍ਹਾਂ ਦਾ ਕਦੀ ਵੀ ਇਹਨੇ ਕੋਈ ਉਲਾਂਭਾ ਨਹੀਂ, ਕਿਸੇ ਤਰ੍ਹਾਂ ਦਾ ਕੋਈ ਵੀ ਪਰਿਵਾਰ ਦਾ ਸੋਚ ਕੇ ਚੱਲਿਆ ਹਮੇਸ਼ਾ।
ਅੱਛਾ, ਇੱਕ ਮਾਂ ਦੇ ਕੀ ਸੁਪਨੇ ਹੁੰਦੇ ਨੇ, ਅੱਜ ਮਾਂ ਦੇ ਸੁਪਨੇ ਪੂਰੇ ਕਰਤੇ ਪੁੱਤ ਨੇ।
ਹਾਂਜੀ ਹਾਂ, ਮੈਨੂੰ ਅੱਜ ਬਹੁਤ ਖੁਸ਼ੀ ਹੈ, ਮੇਰਾ ਬੱਚਾ ਇਸ ਲਾਈਨ ਤੱਕ, ਇਸ ਜਗ੍ਹਾ ਤੱਕ ਪਹੁੰਚਿਆ ਆ। ਮੈਂ ਸਾਰੇ ਬੱਚਿਆਂ ਨੂੰ ਹੀ ਕਹਾਂਗੀ ਕਿ ਬੱਚੇ ਮਿਹਨਤ ਕਰੋ, ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰੋ।
ਬਗੀਚਾ ਸਿੰਘ ਹੈ ਜੀ।
ਮਹਿਕਦੀਪ ਆਫੀਸਰ ਬਣ ਕੇ ਆ ਗਿਆ ਘਰ, ਤੇ ਕਿਵੇਂ ਦਾ ਮਾਹੌਲ ਹੈ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ, ਬਹੁਤ ਹੀ ਚੰਗਾ ਮਾਹੌਲ ਹੈ। ਮਹਿਕਦੀਪ ਮੇਰਾ ਭਾਂਜਾ ਲੱਗਦਾ। ਬੱਚਾ ਸ਼ੁਰੂ ਤੋਂ ਹੀ ਦੂਸਰੇ ਬੱਚਿਆਂ ਨਾਲੋਂ ਅਸੀਂ ਦੇਖਦੇ ਸਾਂ, ਮਤਲਬ ਅਲੱਗ ਸੁਭਾਅ ਦਾ ਸੀ, ਅਲੱਗ ਸੋਚ ਦਾ ਸੀ। ਸੋਚ ਇਹਦੀ ਸ਼ੁਰੂ ਤੋਂ ਹੀ ਬੜੀ ਵੱਡੀ ਸੀ। ਅਤੇ ਆਪਣਾ ਵੈਸੇ ਜਿਵੇਂ ਦਾ ਮੌਕੇ 'ਤੇ ਕਲਚਰ ਚੱਲ ਰਿਹਾ ਪੰਜਾਬ ਦਾ ਕਿ ਆਪਾਂ ਬੱਚਿਆਂ ਨੂੰ ਪਲੱਸ 2 ਕਰਾਉਂਦੇ ਹਾਂ ਔਰ ਫੋਰਨ ਵੱਲ ਤੋਰ ਦਿੰਦੇ ਹਾਂ, ਇਹਦੇ ਤੋਂ ਇਹਦੀ ਸ਼ੁਰੂ ਤੋਂ ਹੀ ਡਿਫਰੈਂਸ ਸੋਚ ਸੀ। ਕਹਿੰਦਾ ਮਾਮਾ ਜੀ, ਇੱਕ ਤਾਂ ਬਾਹਰ ਨਹੀਂ ਜਾਣਾ, ਦੂਸਰਾ ਇੱਥੇ ਕਾਬਲ ਬਣਨਾ ਔਰ ਮੈਨੂੰ ਟਾਈਮ ਦਿਓ। ਮੇਰੀ ਸੋਚ ਦੇ ਮੁਤਾਬਕ ਮੈਂ ਜਿਹੜਾ ਆ ਨਾ, ਜਦੋਂ ਕੋਈ ਵੀ ਮਤਲਬ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ ਕਿ ਜਿੰਨੀ ਛੇਤੀ ਤੁਹਾਨੂੰ ਆਮਦਨ ਆਉਣ ਲੱਗ ਪਏਗੀ, ਉਨੀ ਉਹ ਆਮਦਨ ਤੁਹਾਡੀ ਘੱਟ ਹੋਏਗੀ। ਜੇ ਇੱਕ ਮਜ਼ਦੂਰ ਕੰਮ ਕਰਦਾ ਤਾਂ ਸ਼ਾਮ ਨੂੰ ਦਿਹਾੜੀ ਲੈ ਲੈਂਦਾ, ਉਹਦੀ ਉਨੀ ਇਨਕਮ ਹੁੰਦੀ ਆ। ਇੱਕ ਕਿਸਾਨ ਖੇਤ 'ਚ ਫਸਲ ਬੀਜਦਾ ਤੇ ਉਹਦੀ 6 ਮਹੀਨਿਆਂ ਬਾਅਦ ਉਹਦੀ ਇਨਕਮ ਉਸ ਢੰਗ ਨਾਲ ਹੁੰਦੀ ਆ। ਇੱਕ ਬਿਜ਼ਨਸਮੈਨ ਜਿਹੜਾ ਆ, ਉਹ ਬਿਜ਼ਨਸ ਕਰਦਾ ਹੈ ਤਾਂ ਉਹਨੂੰ ਇਨਕਮ 3 ਸਾਲਾਂ ਬਾਅਦ ਆਉਂਦੀ ਆ ਤੇ ਉਹਦੀ ਇਨਕਮ ਉਸ ਤਰੀਕੇ ਦੀ ਹੁੰਦੀ ਆ। ਇਸ ਤਰੀਕੇ ਦੇ ਨਾਲ ਇਹਨੇ ਸ਼ੋਰਟ 'ਚ ਨਹੀਂ ਗਿਆ ਕਿ ਮੈਂ ਇੱਥੇ ਉਹ ਕਰਨਾ। ਇਹਨੇ 5 ਸਾਲ ਜ਼ਿੰਦਗੀ ਦੇ ਠੋਕ ਕੇ ਲਾਏ ਆ ਜੀ ਤੇ ਔਰ ਉਹਦਾ ਆਨੰਦ ਲਿਆ ਆ। ਅੱਜ ਅਫਸਰ ਲਾਈਨ ਦੇ ਵਿੱਚ ਗਿਆ ਆ, ਪੂਰੇ ਨਗਰ ਦਾ, ਪੂਰੇ ਪੰਜਾਬ ਦਾ, ਪੂਰੇ ਹਿੰਦੁਸਤਾਨ ਦਾ ਨਾਮ ਰੋਸ਼ਨ ਕੀਤਾ ਹੈ ਔਰ ਬਹੁਤ ਹੀ ਵਧਾਈ ਹੈ, ਬਹੁਤ ਹੀ ਸਾਨੂੰ ਖੁਸ਼ੀ ਹੈ ਜੀ।